ਹਰ ਇੱਕ ਖੋਚੋਹਾਨ ਤੇ ਤੁਸੀਂ ਦੇਖ ਰਹੇ ਹੋ ਭਾਸਕਰ ਨਿਊਜ਼ਲਾਈਨ ਦੀ ਵਿਸ਼ੇਸ਼ ਰਿਪੋਰਟ ਐਸਜੀਪੀਸੀ ਨੇ ਹੁਣ ਕੱਲਿਆ ਮਹਿਲਾ ਸ਼ਰਤਾਲੂਆਂ ਦੇ ਪਾਕਿਸਤਾਨ ਵੀਜ਼ਾ ਅਰਜ਼ੀਆਂ ਤੇ ਕੜੀ پابੰਦੀ ਲਗਾ ਦਿੱਤੀ ਹੈ ਇਹ ਫੈਸਲਾ ਕਪੂਰਥਲਾ ਦੀ ਸਰਪਚਿਤਕੁਰ ਵਾਲੀ ਘਟਨਾ ਤੋਂ ਬਾਅਦ ਆਇਆ ਹੈ ਜੋ ਜਥੇ ਨਾਲ ਪਾਕਿਸਤਾਨ ਤੱਕ ਗਈ ਸੀ ਪਰ ਵਾਪਸ ਨਹੀਂ ਆਈ ਬਾਅਦ ਵਿੱਚ ਉਸ ਨੇ ਉੱਥੇ ਹੀ ਨਾਮ ਬਦਲ ਕੇ ਵਿਆਹ ਕਰਵਾ ਲਿਆ ਐਸਜੀਪੀਸੀ ਸਖਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਸਹੀ ਸਮੇਂ ਤੇ ਢੰਗ ਸਿਰ ਹੋਣੀ ਚਾਹੀਦੀ ਸੀ ਦੇਖੋ ਸਾਡੇ ਕੋਲ ਜਦੋਂ ਕੋਈ ਅਸੀਂ ਨਾ ਪਾਉਣਾ ਇਹ ਮੈਂਬਰਸ਼ਾਹਣੀ ਕਮੇਟੀ ਜਿਹੜੇ ਉਹ ਹਲਕੇ ਦੇ ਜਿੰਨੇ ਕੋਈ ਜਿੰਨੇ ਜਾਣਾ ਹੁੰਦਾ ਯਾਤਰਾ ਤੇ ਜੋ ਸੇਕ ਕੋਮਪ ਜਿਹੜੇ ਮੈਂ ਵਰਤਾਂ ਪੁੱਛਦੇ ਨੇ ਉਹਨਾਂ ਯਾਤਰਾ ਤੇ ਕੋਈ ਨਾ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬ ਸ਼ਿਫਾਰਿਸ਼ ਲੈ ਕੇ ਚਾਹੀਦੇ ਨੇ ਇਹ ਵੀ ਇਹ ਰੂਟੀਨ ਚ ਮੈਂਬਰ ਸਾਹਿਬ ਕੋ ਕਿਤੇ ਅਪਰੋਚ ਕੀਤੀ ਹੁੰਦੀ ਆ ਮੈਂਬਰ ਸਾਹਿਬ ਨੇ ਸ਼ਿਫਾਰਿਸ਼ ਕਰਕੇ ਚਾਹੀਦੀ ਔਰ ਔਰ ਜੋ ਸਰਕਾਰਾਂ ਦਾ ਬੰਦਾ ਜਿਹੜੇ ਇਨਕੁਆਰੀਆਂ ਕਰਦੀਆਂ ਨੇ ਕਿਉਂਕਿ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਇਨਕੁਆਰੀ ਤੋਂ ਬਿਨਾ ਪਾਕਿਸਤਾਨੇ ਜਾ ਸਕਦਾ ਪਾਕਿਸਤਾਨ ਏਜੰਸੀਆਂ ਇਨਕੁਆਰੀ ਕਰਦੀਆਂ ਨੇ ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ ਇਹਦਾ ਮਤਲਬ ਇਹ ਸਰਕਾਰ ਫੇਲ ਹੋਈ ਹੈ ਉਹਨਾਂ ਨੇ ਇਨਕੁਆਰੀ ਪੂਰੀ ਨਹੀਂ ਕੀਤੀ ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੀ ਹੋਣੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਜਾਂ ਕੋਈ ਕਿਸੇ ਦਾ ਕੇਸ ਸੀ ਕੀ ਇਸ ਬੀਬੀ ਬਾਰੇ ਸਰਕਾਰ ਨੂੰ ਨਹੀਂ ਬਦਲ ਲੱਗਾ ਕਿ ਇਹ ਬੀਬੀ ਦੀ ਕੀ ਨੀਤਿਆ ਜਾਂ ਕਿਉਂ ਇਹ ਮੰਨ ਲਓ ਜੇ ਇਹ ਤੇ ਅਣੇ ਜਾਣਦੇ ਆ ਗਈ ਤੇ ਉਤੋਂ ਚਲ ਗਈ ਇਹਦਾ ਮਤਲਬ ਪਹਿਲਾਂ ਵੀ ਉਹਦੇ ਨਾਲ ਕੋਈ ਸੰਬੰਧ ਹੁੰਦਾ ਹੋਊਗਾ ਤੇ ਇਹ ਜੇ ਸੰਬੰਧ ਹੁੰਦਾ ਹੈ ਤੇ ਏਜੰਸੀਆਂ ਕੀ ਕਰਦੀਆਂ ਇਹ ਸਰਕਾਰ ਦੀ ਫੇਲੀਅਰ ਮੈਂ ਸਮਝਦਾ ਸਰਕਾਰ ਦੀ ਫੇਲੀਅਰ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰ ਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਤੋਂ ਗਾਇਬ ਹੋਈ ਉਹਨੇ ਮੈਨੂੰ ਇਹ ਵੀ ਬਦਲ ਲੱਗਾ ਕਿ ਉਹਨੇ ਉੱਥੇ ਦੂਜਾ ਨਾਂ ਬਦਲ ਲਿਆ ਓਸ਼ਦਾ ਮੈਚ ਵੀ ਕਰਾ ਲਿਆ ਉਹ ਵੀ ਕੋਈ ਕਹਿ ਨਹੀਂ ਸਕਦੇ ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ ਕਿਉਂਕਿ ਬੀਬੀ ਦਾ ਇਸ ਤਰ੍ਹਾਂ ਗਾਇਬ ਹੋਣ ਨਾਲ ਇਹਤੇ ਜ਼ਿਲ੍ਹੇ ਦੀ ਬਦਨਾਮੀ ਉਥੇ ਪੰਜਾਬ ਦੀ ਬਦਨਾਮੀ ਹੋਈ ਹੈ। ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ ਉਹਨਾਂ ਨੂੰ ਵੀ ਇਸ ਕਾਰਨ ਮੋਸ਼ੀ ਚਲਣੀ ਪਈ ਆ ਪਰਵਾਦ ਨੂੰ ਮੋਸ਼ੀ ਚਲਣੀ ਪਈ ਹੈ। ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ। ਕਿਉਂਕਿ ਇਹਦੇ ਨਾਲ ਜੜੀਆਂ ਉਹ ਦੂਜੇ ਜਿਹੜੇ ਯਾਤਰੂ ਜਾਂਦੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ। ਤੁਹਾਨੂੰ ਗਿਆ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨਾਂ ਨੇ ਸ਼ਾਇਦ ਨਾਮ ਨੂਰ ਨੂਰ ਮੁਹੰਮਦ ਕਰਕੇ ਇਦਾਂ ਕੋਈ ਰੱਖ ਲਿਆ ਆ। ਤੇ ਉਹਨੇ ਸ਼ਰਬਿਆ ਕਰਾ ਲਿਆ ਇਹਦਾ ਮਤਲਬ ਹੈ ਕਿ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਉਥੇ ਅਟੈਚ ਹੋਊ ਕਿਸੇ ਨਾਲ ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਤੇ ਫਿਰ ਸਾਡੀਆਂ ਏਜੰਸੀਆਂ ਕਰਦੀਆਂ ਨੇ ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਕੋਈ ਪੜਤਾਲ ਕੀਤੀ ਉਹ ਪਹਿਲਾਂ ਹੀ ਇੱਥੇ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਬੜੀ ਵੱਡੀ ਮੋਸ਼ੀ ਚਲਣੀ ਪੈ ਸਕਦੀ ਆ ਕਿਉਂਕਿ ਜਿਸ ਪਰਿਵਾਰ ਦੀ ਬੀਬੀ ਗਈ ਆ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਜੇ ਉਹ ਵਿਚਾਰੇ ਜਾਣਦੇ ਆ ਮੈਂ ਬੀਬੀ ਦੇ ਇਸ ਕੰਮ ਦੀ ਨਿੰਦਾ ਕਰਦਾ ਮੈਂ ਖੇਦੀ ਕਰਦਾ ਕਿ ਉਹਨੇ ਇਹ ਜਿਹੜੀ ਜਿੱਥੇ ਸਟੇਟ ਦੀ ਬਦਨਾਮੀ ਕਰਾਈ ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਇਆ ਪਰਵਾਰ ਦੀ ਬਦਨਾਮੀ ਕਰਾਇਆ ਤਾਂ ਪਹਿਲੀ ਗੱਲ ਤੇ ਕੋਸ਼ਿਸ਼ ਕਰਦੇ ਕਿ ਕੱਲੀ ਬੀਬੀ ਨਾ ਜਾਵੇ ਪਰ ਉਹ ਕਿਉਂਕਿ 6-7 ਨਾਲ ਇਕੱਠੇ ਆ ਗਏ ਉਹਦਾ ਕਰਕੇ ਬੀਬੀ ਉਹ ਨਾਲ ਚਲ ਗਈ ਸਾਨੂੰ ਪਤਾ ਨਹੀਂ ਅੱਥੀ ਕਿਉਂਕਿ ਰਿਲੇਸ਼ਨ ਹੈ ਜਾਂ ਉਹ ਪਰਿਵਾਰ ਕਿਉਂਕਿ 8-9 ਨਾਲ ਇਕੱਠੇ ਆਏ ਆ 8-9 ਵਾਲੇ ਵਿੱਚ ਇਹ ਸੀ ਕਿ ਸਾਨੂੰ ਅਹੀਂ ਕੋ ਕਲੀਅਰ ਨਹੀਂ ਕਰ ਸਕਿਆ ਕਿ ਇਕੱਲੀ ਬੀਬੀ ਹੈ ਨੇ ਦੇ ਕੱਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣ ਦਿੰਦੇ ਜਦੋਂ ਹੋਰ ਵੀ ਸਿਚੀਅਤ ਹੋ ਗਈ ਗੋਟੀ ਕਰਾਂਗੇ ਕਿ ਕੋਈ ਵੀ ਕੱਲੀ ਬੀਬੀ ਜਿਹੜੀ ਉਹਨੂੰ ਜਿਹੜੀ ਉਹ ਨਾ ਜਾ